ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਦੇ ਸਬੰਧ ਵਿੱਚ ਵਿਦੇਸ਼ਾਂ ਵਿੱਚ ਗਏ ਪੰਜਾਬੀ ਨੌਜਵਾਨਾਂ ਨੇ ਬਹਿਰੀਨ ਦੀ ਧਰਤੀ ਤੇ ਸਲਮਾਨੀਆ ਹਸਪੀਟਲ ਵਿਖੇ ਪਹਿਲਾ ਬਲੱਡ ਡੋਨੇਸ਼ਨ ਕੈਂਪ ਲਗਾਇਆ। ਇਸ ਮੌਕੇ ਪੰਜਾਬੀ ਭਾਈਚਾਰੇ ਦੇ ਨਾਲ-ਨਾਲ ਹੋਰਨਾਂ ਦੇਸ਼ਾਂ ਤੋਂ ਵੀ ਆਏ ਨੌਜਵਾਨਾਂ ਨੇ ਇਸ ਬਲੱਡ ਡੋਨੇਸ਼ਨ ਕੈਂਪ ਵਿੱਚ ਖੂਨਦਾਨ ਕੀਤਾ। ਇਸ ਮੌਕੇ ਸਿੱਖ ਕੌਂਸਲ ਬਹਿਰੀਨ ਦਾ ਵਿਸ਼ੇਸ਼ ਸਹਿਯੋਗ ਰਿਹਾ। ਇਸ ਮੌਕੇ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਖੂਨਦਾਨ ਕੀਤਾ ਅਤੇ ਉਹਨਾਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀ ਸਮੂਹ ਦੇਸ਼ ਵਾਸੀਆਂ ਅਤੇ ਵਿਦੇਸ਼ਾਂ ਵਿੱਚ ਰਹਿ ਰਹੇ ਪੰਜਾਬੀਆਂ ਨੂੰ ਮੁਬਾਰਕਬਾਦ ਦਿੱਤੀ। ਹੋਰ ਇਸ ਮੌਕੇ ਉਹਨਾਂ ਗੱਲਬਾਤ ਕਰਦਿਆਂ ਕੀ ਕੁਝ ਕਿਹਾ, ਦੇਖੋ ਪੂਰੀ ਖਬਰ ਵਿੱਚ।
ਹਾਂਜੀ।
ਅੱਜ ਦਾ ਕੈਂਪ ਜੋ ਸਲਮਾਨੀਆ ਮੈਡੀਕਲ ਸੈਂਟਰ 'ਚ ਲਗਾਇਆ ਗਿਆ ਸੀ, ਉਹਦੇ ਵਿੱਚ ਮੈਂ ਵੀ ਹਾਜ਼ਰ ਹੋਇਆ। ਬਹੁਤ ਵਧੀਆ ਕੈਂਪ ਸੀ। ਬਲੱਡ ਡੋਨੇਸ਼ਨ ਕੈਂਪ ਸਾਡੇ ਵਾਸਤੇ ਬਹੁਤ ਵਧੀਆ, ਬਹਿਰੀਨ ਹਕੂਮਤ ਵਾਸਤੇ ਵੀ ਬਹੁਤ ਵਧੀਆ। ਇਹ ਅੱਗੇ ਤੋਂ ਵੀ ਇਹੋ ਜਿਹੀ ਸੇਵਾ ਆਪਾਂ ਕਰਦੇ ਰਵਾਂਗੇ। ਉਮੀਦ ਆ ਸਾਰੀ ਸਿੱਖ ਸੰਗਤ ਇਹਦੇ ਵਿੱਚ ਸਹਿਯੋਗ ਦੇਵੇਗੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਾਈ, ਸਭ ਤੋਂ ਪਹਿਲਾਂ ਸਚਿਨ ਭਾਈ ਦੇ ਕਹਿਣ ਸੱਦੇ ਤੇ ਜਿਹੜੇ ਮੇਰੇ ਭਰਾ ਇੱਥੇ ਅੱਜ ਸਲਮਾਨੀਆ ਹਸਪੀਟਲ ਬਲੱਡ ਡੋਨੇਸ਼ਨ ਕੈਂਪ ਤੇ ਪਹੁੰਚੇ, ਸਾਰਿਆਂ ਨੂੰ ਹੱਥ ਜੋੜ ਕੇ ਭਰਾਵਾ, ਸਾਰਿਆਂ ਦਾ ਧੰਨਵਾਦ ਆ, ਸਾਰਿਆਂ ਦਾ ਸ਼ੁਕਰੀਆ ਭਰਾਵਾ। ਤੇ ਗਾਹਾਂ ਵੀ ਸਚਿਨ ਭਾਜੀ ਜਦੋਂ ਵੀ ਕਹਿਣਗੇ, ਜਿੱਥੇ ਵੀ ਕਹਿਣਗੇ, ਸਾਰੇ ਭਾਈ ਸਾਥ ਦੇਣਗੇ, ਠੀਕ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।